Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਜਿਹੜੇ ਲਿਬਰਲਸ ਨੇ, ਉਹਨਾਂ ਨੇ ਇੱਕ ਨਵਾਂ ਜਿਹੜਾ ਇਹ ਬੜਾ ਇਹ ਮਤਲਬ ਕਲਪਨਾ ਕਰਨੀ ਇਹਦੀ ਔਖੀ ਆ ਅਗਲੇ ਇਲੈਕਸ਼ਨ ਦੇ ਵਿੱਚ। ਜਿਹੜੇ ਫਿਲਿਪ ਫੋਰਨੀਅਰ ਨੇ 338canada.com ਦੇ, ਉਹ ਇਸ ਗੱਲਬਾਤ ਦੇ ਉੱਤੇ ਇਹ ਕਹਿ ਰਹੇ ਆ ਔਰ ਉਹਨਾਂ ਨੇ ਇੱਕ ਜਿਹੜਾ ਆਪਣੇ ਇੱਕ ਸਟੈਟਿਸਟੀਕਲ ਮਾਡਲ ਇਲੈਕਟਰਲ ਪ੍ਰੋਜੈਕਸ਼ਨਸ ਦਾ ਬਣਾਇਆ ਉਹਨਾਂ ਨੇ, ਜਿਹੜੀ ਪੋਲਿੰਗ ਦੇ ਬੇਸ ਦੇ ਉੱਤੇ ਜਾਂ ਡੈਮੋਗ੍ਰਾਫਿਕ ਦੇ ਬੇਸ ਦੇ ਉੱਤੇ ਜਾਂ ਜਿਹੜੀ ਇਲੈਕਸ਼ਨ ਹਿਸਟਰੀ ਆ ਉਹਦੀ ਬੇਸ ਦੇ ਉੱਤੇ। ਉਹ ਕਹਿੰਦੇ ਜੇ ਮਤਲਬ ਇਹ ਮੰਨਣਾ ਹੋਵੇ ਕਿ ਹਾਕੀ ਦੀ ਜਿਹੜੀ ਐਨਾਲੋਗੀ ਆ, ਤਾਂ ਇਹ ਇਲੈਕਸ਼ਨ ਤੋਂ ਬਾਅਦ ਅਸਲ ਦੇ ਵਿੱਚ 5-0 ਆ ਸੈਕੰਡ ਪੀਰੀਅਡ ਤੋਂ ਬਾਅਦ। ਸੋ ਗੱਲ ਬੜੀ ਸਾਫ਼ ਆ। ਉਹ ਕਹਿੰਦੇ ਇਹਦਾ ਮਤਲਬ ਹੁਣ ਤੁਹਾਨੂੰ ਕੁਛ ਨਾ ਕੁਛ ਕਰਨਾ ਪਊਗਾ। ਜਿਹੜਾ ਰਿਸਕ ਇਸ ਵੇਲੇ ਇਹ ਆ ਕਿ ਨਵਾਂ ਲੀਡਰ ਜੇ ਲਿਬਰਲ ਪਾਰਟੀ ਚੁਣਦੀ ਆ ਤਾਂ ਕੀ ਉਹਦੇ ਕੋਲੇ ਐਨਫ ਟਾਈਮ ਹੈਗਾ ਸਾਰਾ ਕੁਝ ਠੀਕ ਠਾਕ ਕਰਨ ਦਾ, ਜਾਂ ਇਹ ਹੋਊਗਾ? ਇਹ ਕੋਈ ਨਾਰਮਲ ਇਹ ਹਾਰ, ਹੁਣ ਇਹ ਵੀ ਕਿਹਾ ਜਾ ਸਕਦਾ ਵੀ ਇੱਕ ਬਾਈ ਇਲੈਕਸ਼ਨ ਹੀ ਹਾਰਿਆ, ਐਡੇ ਰੌਲੇ ਰੱਪੇ ਦੀ ਕੀ ਲੋੜ ਆ? ਪੋਲੀਟੀਕਲ ਮਾਹਰ ਕਹਿੰਦੇ it's not a normal defeat, ਇੱਕ ਆਮ ਹਾਰ ਨਹੀਂ ਹੈ। ਫੋਰਨੀਅਰ ਨੇ ਜਿਹੜੇ, ਉਹਨਾਂ ਨੇ ਇਸ ਬਾਈ ਇਲੈਕਸ਼ਨ ਦੇ ਨਤੀਜਿਆਂ ਤੋਂ ਬਾਅਦ, ਜਿਹੜੇ 338.com ਦੇ ਨੇ, ਉਹਨਾਂ ਨੇ ਇਹ ਗੱਲਬਾਤ ਕਹੀ ਆ। ਇਹ ਕਹਿੰਦੇ ਬਹੁਤ ਇਤਿਹਾਸਕ ਹਾਰ ਆ ਤੇ ਲਿਬਰਲ ਜਿਹੜੇ ਆ, ਇਹਨਾਂ ਨੂੰ ਹੁਣ ਕੋਈ ਹੋਰ ਇਹਨਾਂ ਦਾ ਜਿਹੜਾ ਬੰਦੇ ਬਾਰੇ ਲੱਭਣਾ ਚਾਹੀਦਾ ਜਿਹੜਾ ਇਹਨਾਂ ਦਾ ਬਚਾਅ ਕਰ ਸਕਦਾ ਹੋਵੇ। ਟਰੂਡੋ, ਪਹਿਲਾਂ ਵੀ ਗੱਲਬਾਤ ਚੱਲੀ ਸੀ ਵੀ ਇਹ ਇਲੈਕਸ਼ਨ ਤੋਂ ਹਟ ਜਾਣਗੇ ਜਾਂ ਸੌਰੀ ਪਾਰਟੀ ਲੀਡਰਸ਼ਿਪ ਤੋਂ ਪਾਸੇ ਹਟ ਜਾਣਗੇ ਐਸੇ ਸਾਲ ਫਰਵਰੀ ਮਹੀਨੇ ਦੇ ਵਿੱਚ, ਵੀ ਨਹੀਂ ਹੋਏ, ਪਰ ਫਿਰ ਜਿਹੜੀ ਗੱਲਬਾਤ ਐਸੇ ਤਰ੍ਹਾਂ ਚੱਲਦੀ ਰਹੀ। ਔਰ ਇਹ ਲਿਬਰਲ ਪਾਰਟੀ ਨੂੰ ਹੁਣ ਇਹ ਕਿਹਾ ਜਾ ਰਿਹਾ, ਜਾਣੀ ਇੱਕ ਕੁਛ ਮਾਹਰ ਇਹ ਕਹਿੰਦੇ ਆ ਕਿ ਇਸ ਵੇਲੇ ਲਿਬਰਲ ਪਾਰਟੀ ਨੂੰ ਉਸ ਜਸਟਿਨ ਟਰੂਡੋ ਵਰਗਾ ਲੀਡਰ ਚਾਹੀਦਾ ਜਿਹੜਾ ਜਸਟਿਨ ਟਰੂਡੋ 2011 ਦੇ ਵਿੱਚ ਆਇਆ ਸੀ ਤੇ ਜਿਹੜੇ ਫਿਰ 15 ਦੇ ਵਿੱਚ ਆ ਕੇ ਤੇ ਜਿਹੜੇ ਆਹ ਜਸਟਿਨ ਟਰੂਡੋ ਨੇ ਜਿੱਤ ਪ੍ਰਾਪਤ ਕੀਤੀ, ਜਿਹੜੇ ਉਹ ਜਸਟਿਨ ਟਰੂਡੋ ਲੀਡਰ ਸੀ, ਉੱਦਾਂ ਦਾ ਹੁਣ ਇੱਕ ਹੋਰ ਲੀਡਰ ਚਾਹੀਦਾ। ਪਰ ਕਿਉਂਕਿ ਇਸ ਵੇਲੇ ਸਮਾਂ ਬੜੀ ਤੇਜ਼ੀ ਦੇ ਨਾਲ ਬੀਤ ਰਿਹਾ ਆ, ਲੀਡਰਸ਼ਿਪ ਰੇਸ ਦੇ ਵਿੱਚ ਫੈਡਰਲ ਇਲੈਕਸ਼ਨ ਜਿਹੜੀ ਆ ਉਹ 2025 ਦੀ ਅਕਤੂਬਰ ਦੇ ਵਿੱਚ ਹੋ ਜਾਣੀ ਆ ਤੇ ਜਿਹੜੀ ਹਿਸਟਰੀ ਆ ਉਹ ਡਿਕਟੇਟ ਕਰਦੀ ਆ ਕਿ ਲੀਡਰ ਨੂੰ ਸਵਿਚ ਕਰਨਾ ਵੀ ਜਿੱਤ ਦੀ ਕੋਈ ਗਰੰਟੀ ਨਹੀਂ ਹੁੰਦੀ। 1993 ਦੇ ਵਿੱਚ ਜਦ ਜਿਹੜੇ ਆਪਣੇ ਕਿਮ ਕੈਂਬਲ ਤੇ ਜਿਹੜੇ ਪ੍ਰੋਗਰੈਸਿਵ ਕੰਜ਼ਰਵੇਟਿਵ ਸੀਗੇ, ਜਿਹੜੇ ਵਾਈਪ ਆਊਟ ਹੋ ਗਏ ਸੀ ਮੈਪ ਦੇ ਉੱਤੋਂ, ਸਾਬਕਾ ਪ੍ਰਾਈਮ ਮਿਨਿਸਟਰ ਬ੍ਰਾਇਨ ਮਲਨੋਰੀ, ਉਹਨਾਂ ਨੇ ਜਦੋਂ ਰਿਜ਼ਾਈਨ ਕੀਤਾ ਸੀ, ਬ੍ਰਾਇਨ ਮਲਰੋਨੀ ਦੇ ਰਿਜ਼ਾਈਨ ਤੋਂ ਬਾਅਦ। ਜਿਹੜੇ ਲਿਬਰਲਸ ਨੇ, ਇਹਨਾਂ ਨੇ ਟੋਰਾਂਟੋ ਦੀ ਸੇਂਟ ਪੋਲਸ ਵਾਲੀ ਸੀਟ ਕੈਪਚਰ ਕੀਤੀ ਸੀ ਤੇ ਲਗਾਤਾਰ ਇਹਨਾਂ ਦੇ ਕੋਲ ਰਹੀ ਆ ਪਰਸੋਂ ਮੰਗਲਵਾਰ ਤੱਕ, ਕੱਲ੍ਹ ਦਰਅਸਲ ਮੰਗਲਵਾਰ ਤੱਕ, ਪਰਸੋਂ ਜਿਹੜੀ ਰਾਤ ਨੂੰ ਰਿਜ਼ਲਟ ਆਏ ਆ। ਕੰਜ਼ਰਵੇਟਿਵ ਦੇ ਲਈ ਇੱਕ ਜਿਹੜੀ ਆਸ ਇਸ ਵੇਲੇ ਬੱਝ ਗਈ ਆ ਕਿ ਜੇ ਇਹ ਉਦੋਂ ਤੱਕ ਕੋਈ ਵੱਡੀ ਗੜਬੜ ਨਹੀਂ ਕਰਦੇ ਤਾਂ ਜਿਹੜਾ ਆ ਇਹਨਾਂ ਨੂੰ ਜਿਹੜੀ ਜਿੱਤ ਇਹਨਾਂ ਦੇ ਵੱਲੋਂ ਨਜ਼ਰ ਆ ਰਹੀ ਆ ਅਗਲੀ ਫੈਡਰਲ ਇਲੈਕਸ਼ਨ ਦੇ ਵਿੱਚ। ਜਸਟਿਨ ਟਰੂਡੋ ਵੱਲੋਂ ਕੋਈ ਹਿੰਟ ਨਹੀਂ ਆ ਵੀ ਉਹ ਜਾ ਰਹੇ ਆ, ਨਾ ਉਹਨਾਂ ਦੀ ਕੋਈ ਪਲਾਨ ਆ ਇਦਾਂ ਦੀ। ਇੱਕ ਤਾਂ ਪੱਤਰਕਾਰ ਨੇ ਇੱਥੋਂ ਤੱਕ ਲਿਖਿਆ ਵੀ ਇਹਨਾਂ ਦੀ ਕੋਈ ਪਲਾਨ ਨਹੀਂ ਆ ਆਪਣੇ ਫਾਦਰਸ ਦੇ ਪਦ ਚਿੰਨ੍ਹਾਂ ਦੇ ਉੱਤੇ ਚੱਲਣ ਦੀ, ਉਹਦੇ ਫੁੱਟ ਸਟੈਪਸ ਦੇ ਉੱਤੇ ਜਾਣ ਦੀ ਵੀ। ਜਿੱਦਾਂ ਕਿਹਾ ਜਾਂਦਾ ਸੀ ਵੀ ਇਹਨਾਂ ਦੇ ਪਿਤਾ ਜਦੋਂ ਇਹਨਾਂ ਨੇ 28 ਫਰਵਰੀ ਨੂੰ ਕਹਿੰਦੇ ਰਾਤ ਨੂੰ ਸੁੱਤੇ ਆ ਤੇ 29 ਤਰੀਕ ਨੂੰ ਉੱਠ ਕੇ ਉਹਨਾਂ ਨੇ ਆਟਵਾ ਦੇ ਵਿੱਚ ਆਪਣਾ ਵਾਕ ਕੀਤਾ ਸਨੋ ਦੇ ਵਿੱਚ, ਤੇ ਉਹਨੂੰ ਵਾਕ ਇਨ ਸਨੋ ਕਹਿੰਦੇ ਸੀ, ਤੇ ਇਹਨਾਂ ਨੇ ਆ ਕੇ ਕਹਿ ਦਿੱਤਾ ਵੀ ਮੈਂ ਲੀਡਰਸ਼ਿਪ ਛੱਡ ਦਿੱਤੀ। ਉੱਦਣ ਇਹਨਾਂ ਨੇ ਡਿਸਾਈਡ ਕਰ ਲਿਆ। ਇਹੀ ਆਸ ਜਸਟਿਨ ਟਰੂਡੋ ਤੋਂ 28 ਫਰਵਰੀ ਐਸ ਨੂੰ ਕੀਤੀ ਜਾਂਦੀ ਸੀ, ਪਰ ਨਹੀਂ ਹੋਈ। ਇੱਕ ਪੱਤਰਕਾਰ ਕਹਿੰਦਾ ਵੀ ਸਾਨੂੰ ਨਹੀਂ ਲੱਗਦਾ ਇਹ ਆਪਣੇ ਪਿਤਾ ਦੇ ਪਦ ਚਿੰਨ੍ਹਾਂ ਦੇ ਉੱਤੇ ਚੱਲ ਕੇ walk in snow or sun or rain ਕੁਛ ਕਰਨਗੇ ਕੋਈ ਆਉਣ ਵਾਲੇ ਨੇੜੇ ਦੇ ਸਮੇਂ ਦੇ ਵਿੱਚ, ਭਾਵੇਂ ਉਹਨਾਂ ਨੇ ਲੀਡਰੀ ਨਹੀਂ ਛੱਡਣੀ। ਡਿਪਟੀ ਪ੍ਰਾਈਮ ਮਿਨਿਸਟਰ ਕ੍ਰਿਸਟੀਆ ਫਰੀਲੈਂਡ ਆ, ਉਹਨਾਂ ਨੇ ਵੀ ਮੰਗਲਵਾਰ ਨੂੰ ਕਿਹਾ ਕਿ ਇਹਨਾਂ ਨੂੰ ਸਟੇ ਕਰਨਾ ਚਾਹੀਦਾ। ਮਾਰਕ ਮਿਲਰ ਨੇ ਵੀ ਅੱਜ ਕਿਹਾ ਵੀ ਇਹਨਾਂ ਨੂੰ ਸਟੇ ਕਰਨਾ ਚਾਹੀਦਾ। ਪਰ ਇਸ ਵੇਲੇ ਜਿਹੜਾ ਇਹ ਰੌਲਾ ਰੱਪਾ ਕਾਫੀ ਜ਼ਿਆਦਾ ਆ ਕਿ ਇਸ ਇਲੈਕਸ਼ਨ ਤੋਂ ਬਾਅਦ ਹੁਣ ਕੀ ਜਸਟਿਨ ਟਰੂਡੋ ਨੂੰ ਪਾਸੇ ਹਟ ਜਾਣਾ ਚਾਹੀਦਾ ਜਾਂ ਕਿਉਂਕਿ ਜਿਹੜਾ ਪਬਲਿਕ ਓਪੀਨੀਅਨ ਆ ਇੱਕ ਤਰੀਕੇ ਦੇ ਨਾਲ ਜ਼ਿਆਦਾ ਚੇਂਜ ਵੱਲ ਨੂੰ ਗਰੋ ਕਰ ਰਹੀ ਆ, ਜਿਹੜੇ ਨੰਬਰ ਦੱਸ ਰਹੇ ਨੇ, ਜਿਹੜੇ ਅੰਕੜੇ ਦੱਸ ਰਹੇ ਨੇ। ਸੋ ਇਹਨਾਂ ਨੂੰ ਹੁਣ ਸੋਚਣਾ ਪਊਗਾ ਕਿ ਜਸਟਿਨ ਟਰੂਡੋ ਰਹਿੰਦੇ ਆ ਲੀਡਰ, ਹਜੇ ਤੱਕ ਤਾਂ ਕੋਈ ਇੱਦਾਂ ਦਾ ਸਾਈਨ ਨਹੀਂ ਵੀ ਇਹ ਚਲੇ ਜਾਣਗੇ, ਪਰ ਕਿਤੇ ਨਾ ਕਿਤੇ ਇਸ ਹਾਰ ਤੋਂ ਬਾਅਦ ਜਿਹੜੇ ਪੋਲੀਟੀਕਲ ਲੀਡਰ ਆ ਉਹ ਫੇਰ ਇੱਕ ਵਾਰੀ ਰੌਲਾ ਪਾਉਣ ਲੱਗ ਪਏ ਆ ਵੀ ਇੱਦਾਂ ਹੋ ਜਾਣਾ ਚਾਹੀਦਾ। ਤੇ ਜਿਹੜੀ ਹੁਣ ਸਨੈਪ ਇਲੈਕਸ਼ਨ ਆ, ਜਾਣੀ ਸਮੇਂ ਤੋਂ ਪਹਿਲਾਂ ਵੋਟਾਂ ਲਿਬਰਲ ਤੇ ਕਰਾਉਣਾ ਨਹੀਂ ਚਾਹੂਗੀ, ਕਿਉਂਕਿ ਉਹ ਕਰਾਉਣ ਦਾ ਮਤਲਬ ਤੇ ਇਹਨਾਂ ਦੀ ਹਾਰ ਆ। ਅੱਛਾ, ਦੂਜੇ ਪਾਸੇ ਹੋ ਸਕਦਾ NDP ਕਰਾਵੇ, NDP ਤਾਂ ਵੀ ਨਹੀਂ ਚਾਹੁੰਦੀ। ਇਹ ਇੱਕ ਕਾਰਨ ਇਹ ਹੋ ਸਕਦਾ ਵੀ NDP ਕਾਲ ਕਰਦੇ, NDP ਦੇ ਸਪੋਰਟ ਦੇ ਨਾਲ ਹੀ ਸਰਕਾਰ ਚੱਲ ਰਹੀ ਹੈ, NDP ਪਿੱਛੇ ਹਟ ਜੇ ਸਰਕਾਰ ਡਿੱਗ ਜੂਗੀ, ਵੋਟਾਂ ਦੁਬਾਰਾ ਪੈ ਜਾਣਗੀਆਂ। ਪਰ ਜਿਹੜੇ NDP leader Jagveer Singh ਆ, ਉਹਨਾਂ ਦਾ ਵੀ ਵੋਟ ਸ਼ੇਅਰ ਪਿਛਲੇ ਸਮੇਂ ਦੇ ਵਿੱਚ ਜਿਹੜਾ ਡਿੱਗ ਰਿਹਾ ਹੈ ਥੱਲੇ ਆ, ਬਾਈ ਇਲੈਕਸ਼ਨ ਦੇ ਵਿੱਚ ਹੀ 11% ਥੱਲੇ ਚਲੇ ਗਿਆ, 17% ਇਹਨਾਂ ਦਾ ਜਿਹੜਾ 2021 ਦੇ ਵਿੱਚ ਸੀਗਾ। ਸੋ ਕਿਸੇ ਨਾ ਕਿਸੇ ਤਰ੍ਹਾਂ ਦੋਵੇਂ ਹੀ ਨਹੀਂ ਚਾਹਣਗੇ ਵੀ ਜਿਹੜੀ ਸਨੈਪ ਇਲੈਕਸ਼ਨ ਹੋਵੇ, ਪਰ ਫਿਰ ਵੀ ਕਿਤੇ ਨਾ ਕਿਤੇ ਰੌਲਾ ਰੱਪਾ ਇਸ ਵੇਲੇ ਪੈ ਰਿਹਾ ਕਿ ਇਹਦਾ ਕੋਈ ਨਾ ਕੋਈ ਅਸਰ ਜਿਹੜਾ ਹੁਣ ਜ਼ਰੂਰ ਹੋਊਗਾ, ਜਾਂ ਤੇ ਇਹਨਾਂ ਨੂੰ ਇੰਟਰੋਸਪੈਕਟ ਕਰਨਾ ਪਊਗਾ, ਲਿਬਰਲਸ ਨੂੰ ਕੁਛ ਨਾ ਕੁਛ ਪਲਾਨ ਬਦਲਣੇ ਪੈਣਗੇ, ਅਦਰਵਾਈਜ਼ ਹਾਲਤ ਜਿਹੜੀ ਆ ਉਹ ਚਿੰਤਾਜਨਕ ਆ।
ਅਗਲੀ ਗੱਲਬਾਤ ਦੋਸਤੋ ਇੱਕ ਅੰਟਾਰੀਓ ਦੀ ਮਦਰ ਦੀ ਆ। ਉਹਨੇ ਮਤਲਬ ਇੱਕ ਕਹਿ ਲਓ ਡਰਾਉਣੀ ਫਿਲਮ ਵਾਂਗੂ ਉਹ ਦੇਖਦੀ ਆ ਆਪਣੇ ਬੇਟੇ ਦੇ ਵੱਲ ਨੂੰ, ਜਿਹਨੇ ਇੱਕ ਪ੍ਰੋਜੈਕਟਾਈਲ ਵੋਮਟਿੰਗ ਬਲੱਡ, ਵੀ ਜਿੱਦਾਂ ਉਲਟੀ ਆਈ ਉਹਨੂੰ ਖੂਨ ਦੀ, ਪਰ ਉਹ ਵੀ ਇੱਦਾਂ ਜਿਵੇਂ ਕੋਈ ਤਿੱਖੀ ਅੰਦਰੋਂ ਕੋਈ ਇੱਦਾਂ ਸ਼ਾਰਪ ਚੀਜ਼ ਨਿਕਲਦੀ ਹੁੰਦੀ ਆ, ਇੱਦਾਂ ਮਤਲਬ ਉਹ ਆਈ। ਹੋਇਆ ਕੀ ਆ, ਟੌਂਸਲ ਦਾ ਆਪਰੇਸ਼ਨ ਹੋਇਆ ਉਹਦੇ ਬੇਟੇ ਦਾ ਮੈਕਮਾਸਟਰ ਚਿਲਡਰਨਸ ਹਸਪੀਟਲ ਦੇ ਵਿੱਚ। ਇਹ ਬਹੁਤ ਚਿੰਤਾ ਵਾਲੀ ਗੱਲ ਆ ਉਹਦੇ ਲਈ। ਉਹ ਦੱਸ ਰਹੀ ਆ, ਡੋਨਾ ਹੈਮਿਲਟਨ ਉਹਦਾ ਨਾਂ ਆ, ਤੇ 5 ਸਾਲ ਦਾ ਬੱਚਾ ਸੀ ਹੈਂਕ, ਜਦੋਂ ਉਹਨੇ ਉਹਦਾ ਆਪਰੇਸ਼ਨ ਕਰਾਇਆ ਸੀ ਅਪ੍ਰੈਲ 2023 ਦੇ ਵਿੱਚ, ਪਿਛਲੇ ਸਾਲ 2023 ਦੇ ਵਿੱਚ। ਹੁਣ 6 ਸਾਲ ਤੋਂ ਉੱਤੇ ਹੋ ਗਿਆ ਇਹ ਬੱਚਾ। ਤੁਸੀਂ ਗੱਲ ਦੇਖੋ ਵੀ ਉਹਦਾ ਬਿਮਾਰੀ ਨਹੀਂ ਠੀਕ ਹੋ ਰਹੀ। ਟੌਂਸਲ ਕੋਈ ਬਹੁਤ ਵੱਡੀ ਬਿਮਾਰੀ ਨਹੀਂ ਹੈ, ਕੋਈ ਇੱਦਾਂ ਦੀ ਬਿਮਾਰੀ ਨਹੀਂ, ਸਿਰਫ ਇੱਕ ਗਲੇ ਦੇ ਵਿੱਚ ਕੁਛ ਹੁੰਦਾ ਤੇ ਉਹਨੂੰ ਇਹ ਉਹਦਾ ਰਿਮੂਵ ਕਰ ਦਿੰਦੇ ਆ, ਇੱਕ ਕਾਮਨ ਸਰਜੀਕਲ ਪ੍ਰੋਸੀਜਰ ਆ। ਔਰ ਇਹ ਕਈ ਵਾਰੀ ਇਹ ਕਈ ਇਨਫੈਕਸ਼ਨ ਤੋਂ ਬਾਅਦ ਹੁੰਦਾ ਆ, ਜਾਂ ਕਈਆਂ ਨੂੰ ਸਲੀਪ ਰਿਲੇਟਡ ਇਸ਼ੂਜ਼ ਹੁੰਦੇ ਆ, ਉਹਦੇ ਤੋਂ ਬਾਅਦ ਹੁੰਦਾ ਆ। ਪ੍ਰੋਸੀਜਰ ਜਿਹੜਾ ਵੇਰੀ ਕਰਦਾ, ਡਿਪੈਂਡ ਕਰਦਾ ਕਿ ਪੇਸ਼ੈਂਟ ਦੀ ਕੰਡੀਸ਼ਨ ਦੇ ਉੱਤੇ। ਜਿਹੜਾ ਸਰਜੀਕਲ ਜਿਹੜਾ ਇਹ ਪ੍ਰੋਸੀਜਰ ਆ, ਉਹਦੇ ਨਾਲ ਕੁਛ ਰਿਸਕ ਵੀ ਹੁੰਦੇ ਆ ਕੁਦਰਤੀ ਤੌਰ ਦੇ ਉੱਤੇ, ਤੇ ਰਿਸਕ ਹੁੰਦੇ ਕਿ ਕੰਪਲਿਕੇਸ਼ਨ ਹੋ ਸਕਦੀਆਂ। ਪਰ ਹੁਣ ਚਿੰਤਾ ਇਸ ਗੱਲ ਦੀ ਆ ਵੀ ਦੋ ਬੱਚਿਆਂ ਦੇ ਇਹੋ ਜਿਹੇ ਪ੍ਰੋਸੀਜਰ ਅੰਟੈਰੀਓ ਦੇ ਵਿੱਚ ਐਸੇ ਸਾਲ ਦੇ ਵਿੱਚ ਹੋਏ, ਦੋਵਾਂ ਦੀ ਮੌਤ ਹੋ ਗਈ, ਤੇ ਦੋਵਾਂ ਦੀ ਮੌਤ ਤੋਂ ਬਾਅਦ ਇਹਨਾਂ ਨੇ ਉਹਨੂੰ ਰੋਕ ਦਿੱਤਾ ਉਸ ਸਰਜਰੀ ਨੂੰ ਵੀ ਸਾਨੂੰ ਨਹੀਂ ਪਤਾ। ਹੁਣ ਦੋਵਾਂ ਦਾ ਟੌਂਸਲ ਦਾ ਆਪਰੇਸ਼ਨ ਹੋ ਰਿਹਾ, ਦੋਨਾਂ ਦੀ ਉਮਰ 18 ਸਾਲ ਤੋਂ ਘੱਟ ਆ, ਤੇ ਦੋਨਾਂ ਨੂੰ ਹੀ ਇੱਕੋ ਜਿਹੀ ਸਮੱਸਿਆ ਹੋਈ ਤੇ ਦੋਨਾਂ ਦੀ ਮੌਤ ਹੋ ਗਈ। ਇਹ ਕਿਸੇ ਨੂੰ ਵੀ ਸਮਝ ਨਹੀਂ ਆਈ ਵੀ, ਹਾਲਾਂਕਿ ਜਿਹੜੇ ਹੈਲਥ ਅਥਾਰਟੀਜ਼ ਉਹ ਕਹਿੰਦੇ ਨੇ ਦੋਵਾਂ ਦਾ ਆਪਸ 'ਚ ਸੰਬੰਧ ਕੋਈ ਨਹੀਂ, ਰਿਲੇਸ਼ਨ ਕੋਈ ਨਹੀਂ, ਪਰ ਮੌਤ ਇੱਕੋ ਕਿਸ ਤਰ੍ਹਾਂ ਇਹ ਤਰੀਕੇ ਨਾਲ ਹੋ ਗਈ ਵੀ ਇੱਕੋ ਕਿਸਮ ਦੇ ਆਪਰੇਸ਼ਨ ਤੋਂ ਬਾਅਦ ਉਹ ਵੀ ਬੱਚਿਆਂ ਦੀ ਮੌਤ ਹੋ ਗਈ ਹੋਵੇ, ਜਿਹਦੇ 'ਚ ਕਦੇ ਕੋਈ ਚਾਂਸ ਹੀ ਨਹੀਂ ਹੁੰਦਾ, ਉਹ ਵੀ ਦੋ। ਤੇ ਹੁਣ ਇਹ ਮਦਰ ਇਸ ਜਿਹੜਾ ਇਹਦੇ ਬੇਟੇ ਦਾ ਆਪਰੇਸ਼ਨ ਪਿਛਲੇ ਸਾਲ ਹੋ ਚੁੱਕਾ ਅਪ੍ਰੈਲ 23 ਦੇ ਵਿੱਚ, ਉਹਦੇ ਆਪਰੇਸ਼ਨ ਤੋਂ ਬਾਅਦ ਬਲੱਡ ਹੀ ਨਹੀਂ ਰੁਕ ਰਿਹਾ, ਵੀ ਇਹਦਾ ਕੀ ਕਰਨਾ। ਉਹ ਪੁੱਛਣਾ ਚਾਹੁੰਦੀ ਆ ਮਦਰ ਇਸ ਵੇਲੇ ਕਿ ਸਾਨੂੰ ਦੱਸਿਆ ਜਾਵੇ ਕਿ ਇਹਦਾ ਆਪਸ ਦੇ ਵਿੱਚ ਸੰਬੰਧ ਕੀ ਆ, ਇਹ ਹੋਇਆ ਕਿੱਦਾਂ। ਜਿਹੜੇ ਟੌਂਸਲ ਉਹਦੇ ਰਿਮੂਵ ਕੀਤੇ ਗਏ ਆ, ਸਲੀਪ ਜਿਹੜਾ ਐਪਨੀਆ ਤੇ ਜਿਹੜੀ ਮਿਊਕਸ ਹੁੰਦੀ ਆ ਨੋਜ਼ ਦੇ ਵਿੱਚ, ਨੱਕ ਦੇ ਵਿੱਚ, ਉਹ ਡਿਸਟਰਬਟ ਕਰਦੀ ਸੀ ਉਹਨੂੰ ਸੌਣ ਤੋਂ। 7 ਦਿਨ ਬਾਅਦ ਜਦੋਂ ਸਰਜਰੀ ਹੋਈ ਆ, ਉਹਨੇ ਸੋਲਿਡ ਫੂਡ ਖਾਣਾ ਸ਼ੁਰੂ ਕਰ ਦਿੱਤਾ ਤੇ ਉਹਨੂੰ ਲੱਗਿਆ ਵੀ ਇਹ ਚੰਗਾ ਸਾਈਨ ਹੈ, ਸਾਰਾ ਕੁਝ ਠੀਕ ਠਾਕ ਹੋਣਾ। ਪਰ ਉਸ ਰਾਤ ਨੂੰ ਉਹ ਕਹਿੰਦੀ 10:30 ਵਜੇ ਜਿਹੜਾ ਬਲੱਡ ਆ ਉਹ ਆਉਣਾ ਸ਼ੁਰੂ ਹੋ ਗਿਆ ਜਿੱਥੇ ਇੱਕ ਸਰਜਰੀ ਹੋਈ ਸੀ ਜੇ ਥਾਂ ਦੇ ਉੱਤੋਂ। ਉਹ ਬੇਟੇ ਨੂੰ ਚੱਕ ਕੇ ਐਮਰਜੈਂਸੀ ਦੇ ਵਿੱਚ ਲੈ ਗਈ। ਕਈ ਦਿਨ ਲੱਗੇ ਉਹਨੂੰ ਉੱਥੇ ਉਸ ਬਲੀਡਿੰਗ ਤੋਂ ਰਿਕਵਰ ਹੋਣ ਦੇ ਲਈ। ਉਹ ਕਹਿੰਦੀ ਵੀ ਮੈਨੂੰ ਜਦੋਂ ਇਹ ਜੇ ਪਤਾ ਹੁੰਦਾ ਤਾਂ ਮੈਂ ਕਦੇ ਵੀ ਸਰਜਰੀ ਨਾ ਕਰਾਉਂਦੀ, ਵੀ ਮੈਨੂੰ 1% ਵੀ ਪਤਾ ਹੁੰਦਾ ਮੈਂ ਸਰਜਰੀ ਨਾ ਕਰਾਉਂਦੀ। ਜਦੋਂ ਪ੍ਰੋਸੀਜਰ ਦੇ ਵਿੱਚ ਗਈ ਆ, ਉਹਦੀ ਮਦਰ ਜਿਹੜੀ ਆ ਉਹ ਹੈਮਿਲਟਨ ਆ, ਉਹਨੇ ਸਾਈਨ ਕੀਤਾ ਪੇਪਰ ਵਰਕ ਉਸ ਹਸਪੀਟਲ ਦੇ ਵਿੱਚ ਔਰ ਉਹਨੇ ਨਾਲ ਲਿਖਿਆ ਵੀ ਜੇ ਕੋਈ ਦਾ ਰਿਸਕ ਹੋਵੇ ਤਾਂ ਮੈਨੂੰ ਇਸ ਗੱਲ ਦਾ ਪਤਾ ਆ। ਜਿਹੜੀ ਪੋਸਟ ਸਰਜੀਕਲ ਬਲੀਡਿੰਗ ਆ, ਇਹ 5% ਕੇਸਸ ਦੇ ਵਿੱਚ ਹੁੰਦੀ ਆ, ਪਰ ਉਹਨੇ ਰਿਅਲਾਈਜ਼ ਨਹੀਂ ਕੀਤਾ ਵੀ ਇਹਦਾ ਐਕਸਟੈਂਟ ਪੋਸੀਬਿਲਿਟੀ ਦਾ ਕਿੰਨਾ ਜ਼ਿਆਦਾ ਹੋ ਸਕਦਾ। ਇਸ ਇੱਕ ਸਾਲ ਤੋਂ ਬਾਅਦ ਜਿਹੜਾ ਪ੍ਰੋਸੀਜਰ ਆ, ਉਹਦੇ ਨਤੀਜੇ ਉੱਦਾਂ ਦੇ ਨਹੀਂ ਆਏ ਉਸ ਮਦਰ ਦੇ ਦੱਸਣ ਦੇ ਅਨੁਸਾਰ ਕਿ ਜਿਹੜਾ ਸਲੀਪ ਐਪਨੀਆ ਸੀ ਜਾਂ ਦੂਜੇ ਇਸ਼ੂ ਸੀਗੇ, ਉਹ ਠੀਕ ਨਹੀਂ ਹੋਏ। ਉਹਦੇ ਨਾਲ ਫਿਕਸ ਕੁਝ ਵੀ ਨਹੀਂ ਹੋਇਆ। ਜੂਨ 4 ਨੂੰ ਮੈਕਮਾਸਟਰ ਚਿਲਡਰਨ ਹਸਪੀਟਲ ਨੇ ਟੌਂਸਲ ਤੇ ਜਿਹੜੀਆਂ ਐਡੇਨੋਇਡ ਦੀਆਂ ਸਰਜਰੀਜ਼ ਆ, ਉਹਨਾਂ ਨੂੰ ਰੋਕ ਦਿੱਤਾ 18 ਸਾਲ ਤੋਂ ਘੱਟ ਬੱਚਿਆਂ ਦੇ ਲਈ, ਕਿਉਂਕਿ ਦੋ ਪੈਡੀਆਟ੍ਰਿਕ ਪੇਸ਼ੈਂਟਸ ਦੀ ਮੌਤ ਹੋ ਚੁੱਕੀ ਸੀ। ਹਸਪਤਾਲ ਨੇ ਇਸ ਇਵੈਂਟ ਨੂੰ ਬੜਾ ਦੁਖਦਾਈ ਦੱਸਿਆ ਤੇ ਇਹ ਕਿ ਦੱਸਿਆ ਵੀ ਇਹ ਬਹੁਤ ਘੱਟ ਹੁੰਦਾ ਆ, ਪਰ ਜਿਹੜੀ ਇਹਨਾਂ ਦਾ ਕਨੈਕਸ਼ਨ ਆ, ਜਿਵੇਂ ਦੋ ਫੈਟੈਲਿਟੀਜ਼ ਹੋਈਆਂ, ਇਹਦੇ ਵਿੱਚ ਸਮਝ ਨਹੀਂ ਆਇਆ ਤੇ ਹੁਣ ਕਿਸੇ ਨਾ ਕਿਸੇ ਤਰ੍ਹਾਂ ਇਹ ਗੱਲ ਦੱਸੀ ਜਾ ਰਹੀ ਹੈ। ਕੀ ਕਾਰਨ ਆ, ਇਹ ਮਦਰ ਪੁੱਛ ਰਹੀ ਹੈ। ਇੱਕ ਤੇ ਉਹਨਾਂ ਦੋ ਬੱਚਿਆਂ ਦੀ ਮੌਤ, ਦੂਜਾ ਹੈਲਥ ਅਥਾਰਟੀ ਵੱਲੋਂ ਇਹ ਸਰਜਰੀਜ਼ ਨੂੰ ਰੋਕ ਦੇਣਾ ਤੇ ਉਹਦੇ ਬੇਟੇ ਦੀ ਇਹੀ ਸਰਜਰੀ ਸਾਲ ਪਹਿਲਾਂ ਹੋ ਕੇ ਹਟੀ ਆ। ਉਹ ਚਿੰਤਤ ਆ ਵੀ ਮੈਨੂੰ ਘੱਟੋ ਘੱਟ ਦੱਸਿਆ ਜਾਵੇ ਵੀ ਇਹ ਹੋ ਇਸ ਵੇਲੇ ਅਸਲ ਦੇ ਵਿੱਚ ਕੀ ਰਿਹਾ। ਅਗਲੀ ਗੱਲਬਾਤ ਦੋਸਤੋ ਬ੍ਰਿਟਿਸ਼ ਕੋਲੰਬੀਆ ਦੀ ਸਿਆਸਤ ਬਾਰੇ। ਜਿਹੜੀ ਇਸ ਵੇਲੇ ਨਿਊ ਡੈਮੋਕ੍ਰੈਟਿਕ ਪਾਰਟੀ ਆ, ਉਹਨਾਂ ਦੀ ਇੱਕ ਲੀਡ ਹੈਗੀ ਆ ਚੰਗੀ। ਜਿਹੜੀ ਇਹਨਾਂ ਦਾ ਕਲੋਜ਼ੈਸਟ ਕੰਪੀਟੀਟਰ ਆ ਇਸ ਵੇਲੇ ਰਨ ਅਪ ਦੇ ਵਿੱਚ BC election ਦੇ ਵਿੱਚ, ਪਰ ਜਿਹੜੀ ਲੀਡ ਆ ਜਿਹੜੀ ਨੈਰੋ ਹੋ ਰਹੀ ਆ, ਘਟ ਰਹੀ ਆ, ਗੈਪ ਘਟ ਰਿਹਾ। ਲੇਟੈਸਟ ਜਿਹੜੀ ਰਿਸਰਚ ਕੋ ਦੀ ਇਹ ਆਈ ਆ, ਜਿਹੜੇ ਇਹਨਾਂ ਨੇ ਕੰਡਕਟ ਕੀਤੀ ਆ, ਇਹਦੇ ਉੱਤੇ ਉਹਨਾਂ ਨੇ ਜੂਨ ਦੇ ਵਿੱਚ ਦੱਸਿਆ ਤੇ ਉਹਨਾਂ ਨੇ ਜੂਨ ਦੇ ਵਿੱਚ ਇਹ ਦੱਸਦੇ ਆ ਕਿ 40% ਜਿਹੜੇ ਡਿਸਾਈਡਡ ਵੋਟਰ ਨੇ, ਉਹ ਇਸ ਵੇਲੇ ਪ੍ਰੀਮੀਅਰ ਡੇਵਿਡ ਈਬੀ ਨੂੰ ਜਾਂ ਸਰਕਾਰੀ ਜਿਹੜੀ ਇਸ ਵੇਲੇ ਪਾਰਟੀ ਰਾਜ ਕਰ ਰਹੀ ਹੈ, ਉਹਨੂੰ ਵੋਟ ਪਾਉਣ ਦੇ ਲਈ ਮਨ ਬਣਾ ਚੁੱਕਿਆ 40%। BC conservative ਦੂਜੇ ਨੰਬਰ ਦੇ ਉੱਤੇ ਆਏ, 33% ਤੇ ਆ। ਰਿਸਪੋਂਡੈਂਟ ਜਿਹੜੇ ਉਹ ਕਹਿੰਦੇ ਆ ਕਿ ਆਪਣੀ ਵੋਟ ਉਹਨਾਂ ਨੇ ਸਿੱਧੀ ਸਿੱਧੀ ਜੌਨ ਰਸਟਰ ਨੂੰ ਪਾਉਣੀ ਆ ਤੇ ਉਹਦੀ ਟੀਮ ਨੂੰ ਪਾਉਣੀ ਆ। ਹੁਣ ਇਹਦੇ ਵਿੱਚ ਵਿਚਾਲੇ ਜੈਸੇ BC Greens ਨੇ, ਉਹ BC United ਤੋਂ ਅੱਗੇ ਲੰਘ ਗਏ ਆ ਔਰ ਇਹ ਪਹਿਲੀ ਵਾਰੀ ਹੋਇਆ ਕਿ ਕਿਸੇ ਥਾਂ ਦੇ ਉੱਤੇ BC Greens ਅੱਗੇ ਲੰਘੇ ਹੋਣ, ਨਹੀਂ ਤਾਂ ਸਭ ਤੋਂ ਆਖਰ ਦੇ ਵਿੱਚ ਹੁੰਦੇ ਆ। ਔਰ ਇਹ ਲੰਘੇ ਵੀ ਕਿਹਦੇ ਤੋਂ ਆ? ਜਿਹੜੀ ਪਿਛਲੇ ਸਮੇਂ ਦੀ, ਜਿਹੜੀ ਪਿਛਲੇ ਟਰਮ ਦੀ ਵਿਰੋਧੀ ਧਿਰ ਆ BC Liberal, ਜਿਹੜੇ ਕਿ ਹੁਣ BC United ਨੇ, ਤੇ ਉਹਨਾਂ ਨੂੰ ਇਹ ਕ੍ਰਾਸ ਕਰਕੇ 15% ਦੇ ਉੱਤੇ ਥਰਡ ਪਲੇਸ ਦੇ ਉੱਤੇ ਇਹ ਪਹੁੰਚ ਚੁੱਕੇ ਆ। ਜਿਹੜੇ ਡਿਸਾਈਡਡ ਵੋਟਰ ਦਾ ਸ਼ੇਅਰ ਆ, ਕੈਵਨ ਫਾਲਕਨਰ ਦੀ ਯੂਪੀ ਜਿਹੜੀ ਯੂਨਾਈਟਿਡ ਪਾਰਟੀ ਆ, ਉਹ ਚੌਥੇ ਨੰਬਰ ਦੇ ਉੱਤੇ 11% ਦੇ ਉੱਤੇ VOTING share ਦੇ ਵਿੱਚ ਰਹਿ ਗਈ।
BC NDP ਅੱਗੇ ਹੈਗੀ ਆ। ਚੈਲੰਜ ਇਹਨਾਂ ਨੂੰ ਮੈਟਰੋ ਵੈਨਕੂਵਰ ਦੇ ਵਿੱਚ ਆ 41%, ਵੈਨਕੂਵਰ ਆਈਲੈਂਡ ਤੇ 43%, ਸਦਰਨ BC ਦੇ ਵਿੱਚ 44% ਜਿਹੜੇ ਨੇ ਉਹ ਇਹਨਾਂ ਦੇ ਪਾਸੇ ਦੱਸੇ ਜਾ ਰਹੇ ਆ। BC conservative ਜਿਹੜੇ ਕਰ ਰਿਹਾ ਫਰੇਜ਼ਰ ਵੈਲੀ ਦੇ ਵਿੱਚ ਲੀਡ 40% ਦੇ ਨਾਲ ਤੇ ਨਦਰਨ BC ਦੇ ਵਿੱਚ 53% ਦੇ ਨਾਲ। ਹੁਣ ਜਿਹੜੀ ਹਾਊਸਿੰਗ, ਹੋਮਲੈਸਨੈਸ, ਪਾਵਰਟੀ ਆ, ਇਹ ਸਭ ਤੋਂ ਜ਼ਿਆਦਾ ਮਹੱਤਵਪੂਰਨ ਇਸ਼ੂ ਨੇ ਇਸ ਵੇਲੇ BC ਵਾਸੀਆਂ ਦੇ ਲਈ। BC United Kevin Falcon ਲਗਾਤਾਰ ਪਿੱਛੇ ਨੂੰ ਜਾ ਰਹੇ ਔਰ ਇੰਨਾ ਕੁ ਪਿੱਛੇ ਨੂੰ ਜਾ ਰਹੇ ਵੀ ਕਿਸੇ ਥਾਂ ਤੇ ਰੁਕ ਹੀ ਨਹੀਂ ਰਹੇ ਤੇ ਹੁਣ BC Greens ਤੋਂ ਵੀ ਥੱਲੇ ਚਲੇ ਗਏ ਆ। ਚਾਰ ਮੇਜਰ ਪਾਰਟੀਆਂ ਦੇ ਵਿੱਚ ਜਿਹੜੇ ਇਹ ਥੱਲੇ ਗਏ ਆ। ਸੋ BC Greens ਦੇ ਲੀਡਰ ਸੋਨੀਆ ਫਰਸਟਨਾਓ, ਉਹ ਵੀ ਮਤਲਬ ਉੱਤੇ ਨੂੰ ਜਾ ਰਿਹਾ। ਕੰਜ਼ਰਵੇਟਿਵ ਲੀਡਰ ਜੌਨ ਰਸਟਰ ਜਿਹੜੇ ਉੱਤੇ ਨੂੰ ਜਾ ਰਿਹਾ, ਪ੍ਰੀਮੀਅਰ ਡੇਵਿਡ ਈਵੀ ਜਿਹੜੇ ਆ ਉਹ ਉੱਤੇ ਨੂੰ ਜਾ ਰਹੇ ਨੇ। ਸੋ ਹੁਣ ਪੋਲ ਜਿਹੜੇ ਇਹ 800 ਬੰਦਾ ਇਹਨਾਂ ਨੇ ਦੇਖਿਆ ਅਡਲਟ ਸਰਵੇ ਕਰਕੇ ਜੂਨ 17 ਤੋਂ ਜੂਨ 19 ਦੇ ਵਿੱਚ, ਤੇ ਨਤੀਜਾ ਇਹਨਾਂ ਨੇ ਇਹ ਕਰਕੇ ਇਹ ਦੱਸਿਆ ਵੀ NDP ਹੈ ਤਾਂ ਅੱਗੇ, ਗੈਪ ਨੈਰੋ ਹੋ ਰਿਹਾ, ਜਿਹੜੀ BC United ਆ, ਯੂਨਾਈਟਿਡ ਪਾਰਟੀ ਆ, ਉਹ ਬਿਲਕੁਲ ਥੱਲੇ ਨੂੰ ਜਾ ਰਹੀ ਹੈ। ਅਗਲੀ ਗੱਲ ਦੋਸਤੋ ਕੰਸਟਰਕਸ਼ਨ ਟ੍ਰੇਡ ਬਾਰੇ। ਕੰਸਟਰਕਸ਼ਨ ਤੁਹਾਨੂੰ ਪਤਾ ਕਿ ਇੱਕ ਵੱਡਾ ਧੰਦਾ ਆ ਕੈਨੇਡਾ ਦੇ ਵਿੱਚ। ਕੰਸਟਰਕਸ਼ਨ ਟ੍ਰੇਡ ਯੂਨੀਅਨ ਗਰੁੱਪ ਇਹ ਕਹਿੰਦਾ ਕਿ ਕੈਨੇਡਾ ਦੀ ਇਮੀਗ੍ਰੇਸ਼ਨ ਸਿਸਟਮ ਬਹੁਤ ਬੁਰੀ ਤਰ੍ਹਾਂ ਫੇਲ ਹੋਇਆ ਆ, ਇਹ ਸਾਨੂੰ ਲੇਬਰ ਜਿਹੜੀ ਸ਼ਾਰਟੇਜ ਆ ਉਹਨੂੰ ਪੂਰੀ ਨਹੀਂ ਕਰ ਰਿਹਾ ਤੇ ਜਿਹੜੀਆਂ BC job sites ਆ ਉੱਥੇ ਜਿਹੜੇ ਲੋਕ ਨੇ ਜਿਹੜੇ ਕੰਸਟਰਕਸ਼ਨ ਕੰਮ ਕਰਨ ਆਉਂਦੇ ਉਹਨਾਂ ਨੂੰ ਪ੍ਰੋਟੈਕਟ ਵੀ ਨਹੀਂ ਕਰ ਰਿਹਾ। BC building trade council ਨੇ ਇੱਕ ਰਿਪੋਰਟ ਜਾਰੀ ਕੀਤੀ ਆ। ਇਹ ਬੁੱਧਵਾਰ ਨੂੰ ਅੱਜ ਜਾਰੀ ਕੀਤੀ ਤੇ ਇਹਦੇ ਵਿੱਚ ਉਹਨਾਂ ਨੇ ਇਹ ਦੱਸਿਆ ਆ ਕਿ ਜਿਹੜੇ ਦੋਵੇਂ, ਚਾਹੇ ਉਹ ਫੈਡਰਲ ਸਰਕਾਰ ਹੋਵੇ ਚਾਹੇ ਪ੍ਰੋਵਿੰਸ਼ੀਅਲ ਸਰਕਾਰ ਹੋਵੇ, ਉਹ ਇੰਨੇ ਕੁ ਜਿਹੜੇ ਟ੍ਰੇਡਸ ਪੀਪਲ ਨੇ, ਅੰਤਰਰਾਸ਼ਟਰੀ ਕਾਮੇ ਨੇ, ਉਹਨਾਂ ਨੂੰ ਵਰਕਫੋਰਸ ਜੁਆਇਨ ਕਰਨ ਦੇ ਲਈ ਅਟਰੈਕਟ ਨਹੀਂ ਕਰ ਰਹੇ। ਇੱਕ ਪਾਸੇ ਤਾਂ ਕਿਹਾ ਜਾ ਰਿਹਾ ਵੀ ਇਮੀਗ੍ਰੇਸ਼ਨ ਇੰਨੀ ਜ਼ਿਆਦਾ ਹੋ ਗਈ ਹੈ ਵੀ ਇਹਨੂੰ ਰੋਕਣਾ ਚਾਹੀਦਾ, ਹੁਣ ਸਟੂਡੈਂਟ ਉੱਪਰ ਸਖਤੀ ਕੀਤੀ ਗਈ ਤੇ ਹੋਰ ਗੱਲਾਂ ਬਾਤਾਂ ਸਾਹਮਣੇ ਆ ਰਹੀਆਂ, ਪਰ ਇਹ ਕਹਿੰਦੇ ਵੀ ਕੀਤਾ ਹੀ ਕੁਛ ਨਹੀਂ, ਜਿਹੜੇ ਕੰਸਟਰਕਸ਼ਨ ਦੇ ਵਿੱਚ ਬੰਦੇ ਆਉਣੇ ਚਾਹੀਦੇ ਸੀ ਉਹ ਨਹੀਂ ਆ ਰਹੇ ਤੇ ਉਹਨਾਂ ਨੂੰ ਜੇ ਲਿਆਂਦਾ ਜਾ ਰਿਹਾ ਤਾਂ ਉਹ ਟੈਂਪਰੇਰੀ ਫੋਰਨ ਵਰਕਰ ਦੇ ਤਹਿਤ ਲਿਆਂਦਾ ਜਾ ਰਿਹਾ ਤਾਂ ਕਿ ਉਹਨਾਂ ਨੂੰ ਘੱਟ ਪੈਸੇ ਦੇਣੇ ਪੈਣ ਤੇ ਉਹਨਾਂ ਦੇ ਜਿਹੜੇ ਘੱਟ ਆ ਉਹ ਰਾਈਟਸ ਹੋਣ। ਜਿਹੜਾ ਸ਼ੇਅਰ ਆ ਟੈਂਪਰੇਰੀ ਫੋਰਨ ਵਰਕਰ ਦਾ ਕੰਸਟਰਕਸ਼ਨ ਇੰਡਸਟਰੀ ਦੇ ਵਿੱਚ BC ਦੇ ਵਿੱਚ, ਉਹ ਜਿੰਨਾ ਕੈਨੇਡਾ ਦੇ ਵਿੱਚ ਉਹਦੇ ਨਾਲੋਂ ਦੁੱਗਣਾ ਆ। ਮਤਲਬ ਜਿੰਨੇ ਪਰਸੈਂਟ ਵਰਕਰ ਜਿਹੜੇ ਟੈਂਪਰੇਰੀ ਫੋਰਨ ਵਰਕਰ ਨੇ ਉਹ ਓਵਰਆਲ ਕੈਨੇਡਾ ਦੇ ਵਿੱਚ ਆ, ਉਹਨਾਂ ਨਾਲੋਂ ਸ਼ੇਅਰ BC ਦੇ ਵਿੱਚ ਇਹਨਾਂ ਦਾ ਦੁੱਗਣਾ ਸ਼ੇਅਰ ਦੱਸਿਆ ਜਾ ਰਿਹਾ। 2021 ਦੇ ਵਿੱਚ 2.1% ਕੰਸਟਰਕਸ਼ਨ ਵਰਕਰਸ ਕੈਨੇਡਾ ਦੇ ਵਿੱਚ ਜਿਹੜੇ ਟੈਂਪਰੇਰੀ ਵਰਕਰ ਸੀਗੇ, ਮਤਲਬ ਸਾਰਿਆਂ ਦੇ ਵਿੱਚੋਂ 2% ਦੇ 2.1% ਟੈਂਪਰੇਰੀ ਸੀਗੇ। ਪਰ ਜੇ BC ਦੇ ਵਿੱਚ ਇਹੀ ਰਿਪੋਰਟ ਦੱਸਦੀ ਹੈ ਕਿ ਇੱਥੇ ਨੰਬਰ ਇਹ 4.7% ਆ।
ਸੋ ਜਿਹੜੇ ਅੰਡਰਕੱਟ, ਜਿਹੜੇ ਵੇਜਸ ਅੰਡਰਕੱਟ ਹੁੰਦੇ ਆ, EMPLOYMENT opportunities local workers ਦੇ ਲਈ, ਮਾਈਗ੍ਰੈਂਟ ਵਰਕਰਸ ਦੇ ਉੱਤੇ ਅਸਰ ਪੈ ਰਿਹਾ। ਮਤਲਬ ਇਹਨੂੰ ਇਹ ਕਹਿੰਦੇ ਆ ਕਿ ਸੁਧਾਰ ਕਰਨ ਦੀ ਲੋੜ ਆ। ਜਾਂ ਤਾਂ ਸਾਨੂੰ ਜਿਹੜੇ ਵਰਕਰ ਲੋੜੀਂਦੇ ਇਹਨਾਂ ਨੂੰ ਚਾਹੀਦੇ ਆ, ਉਹ ਦਿੱਤੇ ਜਾਣ, ਤੇ ਜਾਂ ਫਿਰ ਜਿਹੜੀ ਇਮੀਗ੍ਰੈਂਟਸ ਆ, ਇੰਨੀ ਇਮੀਗ੍ਰੇਸ਼ਨ ਹੋ ਰਹੀ, ਉਹਦੇ ਵਿੱਚ ਉਹ ਬੰਦੇ ਸੱਦੇ ਜਾਣ ਜਿਹੜੇ ਇੱਥੋਂ ਦੀ ਕੰਸਟਰਕਸ਼ਨ ਇੰਡਸਟਰੀ ਨੂੰ ਚਾਹੀਦੇ ਆ। ਸੋ ਇੰਟਰਨੈਸ਼ਨਲ ਮੋਬਿਲਿਟੀ ਪ੍ਰੋਗਰਾਮ ਤੇ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਜਿਹੜੇ ਆ, ਉਹਨਾਂ ਨੂੰ ਇਨਵੈਸਟੀਗੇਟ ਕੀਤਾ ਜਾਣਾ ਚਾਹੀਦਾ, ਜਿਹੜੀਆਂ ਪ੍ਰੋਬਲਮਸ ਨੇ, ਜਿਹੜੀਆਂ ਅਬਿਊਜ਼ ਨੇ ਜਾਂ ਜਿਹੜੀ ਮਿਸਮੈਨੇਜਮੈਂਟ ਇਸ ਮਾਮਲੇ ਦੇ ਵਿੱਚ ਹੋ ਰਹੀ ਆ। ਉਹ ਫੈਡਰਲ ਸਰਕਾਰ ਨੂੰ ਵੀ ਇਹ ਕਹਿ ਰਹੇ ਆ ਕਿ ਜਿਹੜੀ ਇਹਨਾਂ ਪ੍ਰੋਗਰਾਮਾਂ ਨੂੰ ਕੰਸਟਰਕਸ਼ਨ ਜਿਹੜੀ ਆ, ਜਿਹੜੀ ਕੰਸਟਰਕਸ਼ਨ ਦੇ ਵਿੱਚ ਜਿਹੜਾ ਇਹਨੂੰ ਦੇਖਿਆ ਜਾਣਾ ਚਾਹੀਦਾ। 52,600 ਹੋਰ ਵਰਕਰ 2032 ਤੱਕ। ਰਿਪੋਰਟ ਦੇ ਵਿੱਚ ਇਹਨਾਂ ਨੇ BC ਦੀ ਕੰਸਟਰਕਸ਼ਨ ਵਰਕਫੋਰਸ ਨੂੰ ਜਿਹੜੇ ਆ 52,600 ਹੋਰ ਵਰਕਰ ਚਾਹੀਦੇ ਆ 2032 ਤੱਕ। 30% ਜਿਹੜੇ ਕੰਸਟਰਕਸ਼ਨ ਵਰਕਰ ਆ, ਉਹ ਜਿਹੜੇ ਉਹ ਇਮੀਗ੍ਰੈਂਟਸ ਦੇ ਵਿੱਚੋਂ ਆਉਣਗੇ, ਤਾਂ ਕਿ ਜਿਹੜਾ ਡੈਫੀਸਿਟ ਆ 18,700 ਵਰਕਰਸ ਦਾ, ਉਹਨੂੰ ਅਵੋਇਡ ਕੀਤਾ ਜਾ ਸਕੇ। ਸੋ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਫੈਡਰਲ ਸਕਿੱਲ ਟ੍ਰੇਡ ਪ੍ਰੋਗਰਾਮ ਆ, ਇਹਦੇ ਵਿੱਚ ਇਹਨਾਂ ਨੂੰ ਕੁਛ ਨਾ ਕੁਛ ਕਰਨ ਦੀ ਲੋੜ ਆ, ਤਾਂ ਕਿ ਇਸ ਕੰਸਟਰਕਸ਼ਨ ਇੰਡਸਟਰੀ ਨੂੰ ਜਿਹੜੇ ਲੋੜੀਂਦੇ ਵਰਕਰ ਆ, ਉਹ ਮਿਲ ਸਕਣ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।